ਅਸੀਂ ਪਹੁੰਚ ਗਏ ਹਾਂ ਜੀ ਸ਼ਾਪਿੰਗ ਮਾਲ 'ਚ ਸਮਾਨ ਲੈਣ ਤੇ ਇੱਧਰ ਦੇਖੋ ਕ੍ਰਿਸਮਸ ਟੋਪੀ, ਤੇ ਇਹਨੇ ਮੇਰੇ ਪੈਸੇ ਖਰਚਾ ਖਰਚਾ ਕੇ ਮੈਨੂੰ ਕੰਗਾਲ ਕਰ ਦੇਣਾ। ਤਾਂ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਅੱਜ ਆਪਾਂ ਡੇਲੀ ਬਲੌਗ ਛੋਟਾ ਜਿਹਾ ਬਣਾਇਆ, ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੰਮ ਤੋਂ ਘਰੋਂ ਜਿੰਮ, ਜਿੰਮ ਤੋਂ ਬਾਹਰ, ਫਿਰ ਗਰੋਸਰੀ ਲੈਣ ਜਾਵਾਂਗੇ। ਤੇ ਮੌਸਮ ਬਾਹਰ ਦਾ ਅੱਜ ਮੀਂਹ ਪੈ ਕੇ ਹਟਿਆ ਤੇ ਪਰ ਸਾਫ਼ ਹੈ, ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲੀ ਹੈ। ਬਾਹਰ ਕੋਈ ਵੀ ਨਹੀਂ ਹੈਗਾ ਅੱਜ, ਦਿਨ ਹੈਗਾ ਐਤਵਾਰ ਦਾ ਤੇ ਸਵੇਰ ਦੇ ਨੌ ਵੱਜ ਗਏ। ਅੱਜ ਅਸੀਂ ਥੋੜ੍ਹਾ ਜਿਹਾ ਲੇਟ ਜਾ ਰਹੇ ਹਾਂ, ਨਹੀਂ ਤਾਂ ਸਵੇਰੇ ਜਲਦੀ ਚਲੇ ਜਾਂਦੇ ਹੁੰਦੇ ਹਾਂ। ਤੇ ਆਜੋ ਚਲੋ ਚੱਲਦੇ ਹਾਂ ਫਿਰ। ਜਿਹੜਾ ਟੈਂਪਰੇਚਰ ਆ ਉਹ ਹੈਗਾ ਅੱਜ ਸਵੇਰੇ ਤਿੰਨ ਡਿਗਰੀ ਦਾ, ਬਹੁਤ ਜ਼ਿਆਦਾ ਠੰਡ ਹੈ, ਗਲੀਆਂ ਸੁੰਨੀਆਂ ਹੋਈਆਂ ਪਈਆਂ ਨੇ ਸਾਰੀਆਂ। ਚਲੋ ਚਲੋ ਮੇਰੇ ਨਾਲ। ਤੇ ਅੱਜ ਮੂਡ ਥੋੜ੍ਹਾ ਜਿਹਾ ਸੀਗਾ ਕਿ ਇੰਜੋਇਮੈਂਟ ਕਰਨ ਦਾ। ਅੱਜ ਦਾ ਦਿਨ ਸ਼ੁਰੂ ਇੱਕਦਮ ਜਮਾ ਸਿੰਪਲ ਮਜ਼ੇਦਾਰ। ਐਤਵਾਰ ਦੇ ਦਿਨ 'ਚ ਸੋਚਿਆ ਕਿ ਚਲੋ ਅੱਜ ਆਪਾਂ ਵਰਕਆਊਟ ਮਿਸ ਨਹੀਂ ਕਰਨਾ ਤੇ ਉਸ ਤੋਂ ਬਾਅਦ ਗਰੋਸਰੀ ਸਟੋਰ ਚੱਲਾਂਗੇ। ਪੂਰੇ ਦਿਨ ਦੀਆਂ ਛੋਟੀਆਂ-ਛੋਟੀਆਂ ਝਲਕੀਆਂ ਤੁਹਾਨੂੰ ਜ਼ਰੂਰ ਦਿਖਾਊਂਗਾ ਸਾਰੀਆਂ, ਬਲੌਗ 'ਚ ਬਣੇ ਰਹੀਓ। ਤੇ ਇੱਥੇ ਸੂਰਜ ਇੰਨਾ ਤੇਜ਼ ਚਮਕਦਾ ਜਿਵੇਂ ਕੋਈ ਸ਼ੀਸ਼ਾ ਚਮਕਾਉਂਦਾ ਹੁੰਦਾ, ਕਿਉਂਕਿ ਇੱਥੇ ਸੂਰਜ ਥੋੜ੍ਹਾ ਨੇੜੇ ਹੈ, ਤਾਂ ਕਰਕੇ ਇੱਥੇ ਜਦੋਂ ਧੁੱਪ ਨਿਕਲਦੀ ਹੈ ਤਾਂ ਪੱਚੀ ਡਿਗਰੀ ਦੇ ਵਿੱਚ ਵੀ, ਵੀਹ ਪੱਚੀ ਡਿਗਰੀ ਦੇ ਵਿੱਚ ਵੀ ਗਰਮੀ ਹੋ ਜਾਂਦੀ ਹੈ। ਜਿਵੇਂ ਇੰਡੀਆ 'ਚ ਆਪਣੇ ਪੈਂਤੀ ਚਾਲੀ ਡਿਗਰੀ 'ਤੇ ਹੁੰਦੀ ਹੈ, ਉਵੇਂ ਇੱਥੇ ਵੀਹ ਪੱਚੀ ਡਿਗਰੀ 'ਤੇ ਹੋ ਜਾਂਦੀ ਹੈ। ਤੇ ਚਲੋ ਆਪਾਂ ਹੁਣ ਪਹੁੰਚ ਗਏ ਜਿੰਮ। ਇਹ ਬਾਹਰ ਦਾ ਵਿਊ ਹੈ ਜਿੰਮ ਦਾ। ਇਹ ਟ੍ਰੈਡਮਿਲ ਲੱਗੀ ਹੋਏ ਨੇ ਸਾਰੇ ਪਾਸੇ। ਅੱਜ ਜ਼ਿਆਦਾ ਲੋਕ ਨਹੀਂ ਸੀ, ਸੰਡੇ ਕਰਕੇ ਥੋੜ੍ਹੇ ਸੀ, ਥੋੜ੍ਹੇ ਜਿਹੇ ਸੀ। ਜਿੰਮ ਪਹੁੰਚ ਕੇ ਵਰਕਆਊਟ ਕਰਿਆ, ਟ੍ਰੈਡਮਿਲ ਕਰੀ, ਥੋੜ੍ਹੀਆਂ ਬਹੁਤੀਆਂ ਐਕਸਰਸਾਈਜ਼ਾਂ ਕਰੀਆਂ। ਮੈਨੂੰ ਰੋਜ਼ ਦੀ ਤਰ੍ਹਾਂ ਇੱਥੇ ਆ ਕੇ ਸਭ ਤੋਂ ਜ਼ਿਆਦਾ ਚੰਗਾ ਲੱਗਦਾ ਕਿਉਂਕਿ ਇਹ ਆਪਣਾ ਟਾਈਮ ਹੁੰਦਾ, ਆਪਣੇ ਲਈ ਟਾਈਮ ਜ਼ਰੂਰ ਕੱਢਣਾ ਚਾਹੀਦਾ ਸਾਰਿਆਂ ਨੂੰ। ਤੇ ਜਿੰਮ ਤੋਂ ਬਾਅਦ ਫਿਰ ਅਸੀਂ ਨਿਕਲ ਗਏ ਗਰੋਸਰੀ ਲੈਣ। ਬਾਹਰ ਧੁੱਪ ਵੀ ਬਹੁਤ ਵਧੀਆ ਨਿਕਲ ਗਈ ਸੀ ਤੇ ਧੁੱਪ ਦਾ ਸੇਕ ਇੰਨਾ ਜਦੋਂ ਮੂੰਹ 'ਤੇ ਪੈਂਦਾ ਸੀ ਤਾਂ ਬਹੁਤ ਵਧੀਆ ਲੱਗਦਾ ਸੀ, ਕਿਉਂਕਿ ਇੱਥੇ ਠੰਡ ਜ਼ਿਆਦਾ। ਤੇ ਗਰੋਸਰੀ ਸ਼ਾਪਿੰਗ ਕਰਨ ਆ ਗਏ।
ਕ੍ਰਿਸਮਸ ਕਾ ਸਾਮਾਨ ਦੇਖੇਂ।
ਸਭ ਤੋਂ ਪਹਿਲਾਂ ਆਉਣ ਸਾਰ ਇਹ ਕਹਿੰਦੀ, ਇਹਦਾ ਤਾਂ ਬਸ ਕੁਛ ਵੀ ਲੈਣਾ ਹੋਵੇ ਸਾਰਿਆਂ ਤੋਂ ਪਹਿਲਾਂ ਕੱਪੜਿਆਂ ਕਨੀ ਹੋ ਜਾਂਦੀ ਹੈ। ਕ੍ਰਿਸਮਸ ਟਰੀ ਲੱਗੇ ਹੋਏ ਨੇ, ਕੱਪੜੇ ਵੀ ਸਾਰੇ ਕ੍ਰਿਸਮਸ ਵਾਲੇ ਆ ਗਏ ਇੱਥੇ। ਤੇ ਚਾਰੇ ਪਾਸੇ ਇੱਥੇ ਸਜਾਵਟ ਸੀ। ਇਹ ਕਹਿੰਦੀ ਮੈਂ ਜੁੱਤੇ ਲੈਣੇ ਨੇ, ਮੈਂ ਕਿਹਾ ਚੱਲ ਲੈ ਲੈ, ਕੋਈ ਗੱਲ ਨਹੀਂ। ਕਦੋਂ ਵੀ ਆਉਂਦੀ ਹੈ ਇੱਥੇ ਕੋਈ ਨਾ ਕੋਈ ਚੀਜ਼ ਇਹਨੂੰ ਜ਼ਰੂਰ ਚਾਹੀਦੀ ਹੁੰਦੀ ਹੈ। ਉਸ ਤੋਂ ਬਾਅਦ ਸਾਨੂੰ ਗ੍ਰੈਂਡਰ ਚਾਹੀਦਾ ਸੀ, ਮਿਕਸੀ ਟਾਈਪ, ਕਿਉਂਕਿ ਪਹਿਲਾਂ ਵਾਲਾ ਖਰਾਬ ਹੋ ਗਿਆ ਸੀ। ਫਿਰ ਸਾਨੂੰ ਆਹ ਪਸੰਦ ਆਇਆ, ਅਸੀਂ ਇਹ ਲੈ ਲਿਆ। ਇਹਦੀ ਕੀਮਤ ਇੱਥੇ ਹੈਗੀ ਆ ਅਠਾਰਾਂ ਪਾਉਂਡ।
ਤੇ ਇੰਡੀਆ ਦਾ ਬਣ ਗਿਆ ਦੋ ਹਜ਼ਾਰ। ਇੱਥੇ ਸਜਾਵਟ, ਗਿਫਟ, ਡੈਕੋਰੇਸ਼ਨ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ ਤੇ ਅਸੀਂ ਕੁਝ ਜ਼ਰੂਰੀ ਜੋ ਜੋ ਸਾਨੂੰ ਸਮਾਨ ਚਾਹੀਦਾ ਸੀ, ਉਹ ਚੀਜ਼ਾਂ ਅਸੀਂ ਇੱਥੋਂ ਖਰੀਦ ਲਈਆਂ। ਥੋੜ੍ਹੇ ਬਹੁਤੇ ਫਰੂਟ ਚਾਹੀਦੇ ਸੀ, ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਚਾਹੀਦੀਆਂ ਸੀ। ਇੱਧਰ ਕ੍ਰਿਸਮਸ ਦਾ ਸਮਾਨ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਸੀ। ਤੁਸੀਂ ਵੀ ਇੰਜੋਏ ਕਰੋ। ਦੇਖੋ, ਜਿਹੜਾ ਇੱਥੇ ਕ੍ਰਿਸਮਸ ਟਰੀ ਹੁੰਦਾ, ਇਹ ਸਾਰੀਆਂ ਚੀਜ਼ਾਂ ਉਹਦੇ ਉੱਪਰ ਲੱਗ ਜਾਂਦੀਆਂ ਨੇ। ਤੁਸੀਂ ਇੱਥੋਂ ਕੁਝ ਵੀ ਲੈ ਕੇ ਜਾ ਸਕਦੇ ਹੋ। ਸਾਰਾ ਕੁਝ ਦੇਖਣ ਤੋਂ ਬਾਅਦ ਇੱਧਰ ਫਿਰ ਵਾਰੀ ਆਈ ਬਿਲਿੰਗ ਦੀ। ਸਾਰਾ ਸਮਾਨ ਲੈਣ ਤੋਂ ਬਾਅਦ ਸਾਡਾ ਸਮਾਨ ਬਣਿਆ ਪੰਜਾਹ ਪਾਉਂਡ ਦਾ, ਇਹ ਬਣ ਗਏ ਪੰਜਾ ਪੰਜ ਹਜ਼ਾਰ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।